ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਗਿਆ ਭਈ ਅਕਾਲ ਕੀ ਤਬੀ ਚਲਾਇਓ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਨ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲਬੋ ਚਾਹੈ ਖੋਜ ਸ਼ਬਦ ਮੈਂ ਲਈ। ਰਾਜ ਕਰੇਗਾ ਖਾਲਸਾ ਕੀ ਰਹੇ ਨਾ ਖੁਆਰ ਹੋਏ ਸਾ ਮਿਲੇਂਗੇ ਬਚੇ ਸ਼ਰਨ ਜੋ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਏ ਮਨ ਮੇਰੇ ਤੂੰ ਸਦਾ ਰਹੋ ਨਾਲੇ, ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ, ਅੰਗੀਕਾਰ ਕਰੇ ਤੇਰਾ ਕਾਜ ਸਭ ਸਵਾਰਨਾ। ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਨਾਲੇ। ਸਾਚੇ ਸਾਹਿਬ ਕਿਆ ਨਹੀਂ ਤੇਰੇ, ਕਰਤਾ ਤੇਰੇ ਸਭ ਕੁਛ ਹੈ ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੇ, ਸਾਚਾ ਨਾਮ ਮੇਰਾ ਆਧਾਰ। ਸਚ ਨਾਮ ਆਧਾਰ ਮੇਰਾ, ਦੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਵਸਿਆ, ਇੱਛਾ ਸਭ ਪੁਜਾਈਆਂ।
ਜਸਵੀਰ ਸਿੰਘ ਜੀ, ਸੱਚੇ ਪਾਤਸ਼ਾਹ ਜੀ ਉਸ ਜੋੜੀ ਦਾ ਆਨੰਦ ਕਾਰਜ ਆਪ ਜੀ ਦੀ ਹਜ਼ੂਰੀ ਵਿੱਚ ਹੋਇਆ। ਕਿਰਪਾ ਕਰਨੀ, ਬਖਸ਼ਿਸ਼ ਕਰਨੀ, ਸੁਭਾਗ ਭਰੀ ਜੋੜੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਦਰੋ ਕਰੋ ਨਾਮ ਦੀਆਂ ਦਾਤਾਂ, ਗੁਰਸਿੱਖੀ ਜੀਵਨ, ਗ੍ਰਹਿਸਤੀ ਜੀਵਨ ਦੇ ਸੁੱਖ ਬਖਸ਼ਿਸ਼ ਕਰਨੇ, ਵੱਡਿਆਂ ਦੇ ਆਗਿਆਕਾਰੀ ਕਰਨਾ, ਆਉਣ ਵਾਲੇ ਗ੍ਰਹਿਸਤੀ ਜੀਵਨ ਦੇ ਵਿੱਚ ਸੁੱਖ ਬਖਸ਼ਿਸ਼ ਕਰਨੇ, ਦੇਸ਼ ਕੌਮ ਦੀ ਸੇਵਾ ਕਰਨ ਦਾ ਬਲ ਉਦਮ ਬਖਸ਼ਿਸ਼ ਕਰਨਾ, ਸਫਲਤਾ ਕਾਮਯਾਬੀਆਂ ਦਰੋ ਕਰੋ ਬਖਸ਼ਿਸ਼ ਕਰਨੀਆਂ ਜੀ। ਦੋਨਾਂ ਪਰਿਵਾਰਾਂ ਵਿੱਚ ਆਪਸੀ ਪ੍ਰੇਮ ਪਿਆਰ ਇਤਫਾਕ ਬਖਸ਼ਿਸ਼ ਕਰਨੇ, ਪਰਿਵਾਰਾਂ ਵਿੱਚ ਸੁਖ ਸ਼ਾਂਤੀ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਸੇਵਕ ਪਰਿਵਾਰਾਂ ਵੱਲੋਂ ਆਪ ਜੀ ਨੂੰ ਸੁੰਦਰ ਮਾਲਾ ਸਾਹਿਬ ਭੇਟਾ ਕੀਤੇ ਗਏ ਹਨ, ਅੰਗੀਕਾਰ ਕਰਨੇ, ਪਰਦੇ ਕੱਜਣੇ, ਲਾਜ ਪਤ ਰੱਖਣੀ, ਦਰ ਤੇ ਆਈ ਸੰਗਤ ਦੀ ਹਾਜ਼ਰੀ ਪ੍ਰਵਾਨ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ, ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ ਜੀ। ਆਪ ਜੀ ਦੀ ਹਜ਼ੂਰੀ ਵਿੱਚ ਕੜਾਹ ਪ੍ਰਸਾਦੀ ਦੇਗ ਹਾਜ਼ਰ ਹੈ, ਦਰ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸਾਦ ਸੰਗਤ ਵਿੱਚ ਵਰਤੇ।
ਰਲ ਮਿਲ ਕੇ ਸਾਰੇ ਰਹਿਣਗੇ, ਸਾਨੂੰ ਬਹੁਤ ਜ਼ਿਆਦਾ ਖੁਸ਼ੀ। ਅੱਜ ਇਹ ਜਿਹੜਾ ਦਿਨ ਆਇਆ ਖੁਸ਼ੀਆਂ ਭਰਿਆ, ਤੇ ਬੱਚਿਆਂ ਨੂੰ ਆਸ਼ੀਰਵਾਦ ਦਿੰਦੇ ਆ ਕਿ ਸਦਾ ਇਹਨਾਂ ਦੀ ਜੋੜੀ ਬਣੀ ਰਵੇ ਔਰ ਬਹੁਤ ਖੁਸ਼ੀ ਹੋ ਰਹੀ ਹੈ। ਸਾਰੀ ਫੈਮਿਲੀ, ਸਾਰੇ ਰਿਸ਼ਤੇਦਾਰ ਬਹੁਤ ਜ਼ਿਆਦਾ ਖੁਸ਼ ਹੈ।
ਜਦੋਂ ਘਰ 'ਚ ਨਵੀਂ ਨੂੰਹ ਆਉਂਦੀ ਹੈ, ਸੱਸ ਦੀਆਂ ਬੜੀਆਂ ਐਕਸਪੈਕਟੇਸ਼ਨਸ ਹੁੰਦੀਆਂ। ਤੁਹਾਡੀਆਂ ਪਰਸਨਲੀ ਕਿਹੋ ਜਿਹੀ ਐਕਸਪੈਕਟੇਸ਼ਨਸ ਜੁੜੀਆਂ ਹੋਈਆਂ ਨੇ?
ਇਹ ਤੇ ਮਾਂ ਧੀ ਦਾ ਹੀ ਰਿਸ਼ਤਾ ਆ। ਇਹ ਕਿ ਵੀ ਮੈਂ ਨੂੰਹ ਨਹੀਂ ਕਦੀ ਵੀ ਉਹਨੂੰ ਮੰਨਾਂਗੀ, ਇਹ ਆ ਵੀ ਮੇਰੀ ਬੇਟੀ ਰਹੇਗੀ। ਮੈਂ ਜਿੱਦਾਂ ਮੇਰੀ ਬੇਟੀ ਹੈ, ਮੈਂ ਉਹਨੂੰ ਵੀ ਆਪਣੀ ਬੇਟੀ ਬਣਾ ਕੇ ਰੱਖਾਂਗੀ।
ਕਿੰਨਾ ਕੁ ਚਾਅ ਮੈਮ ਅੱਜ ਤੁਹਾਨੂੰ ਇਸ ਦਿਨ ਦਾ?
ਹਾਂਜੀ, ਬਹੁਤ ਜ਼ਿਆਦਾ ਚਾਅ ਆ ਸਾਨੂੰ ਸਾਰਿਆਂ ਨੂੰ, ਸਾਡੇ ਰਿਸ਼ਤੇਦਾਰਾਂ ਨੂੰ ਬਹੁਤ ਜ਼ਿਆਦਾ ਚਾਅ ਹੈ।
ਪੁੱਤ ਦੇ ਵਿਆਹ ਦੀਆਂ ਬੜੀਆਂ ਰੀਝਾਂ ਹੁੰਦੀਆਂ ਮਾਂ ਨੂੰ, ਸਾਰੀਆਂ ਪੂਰੀਆਂ ਕੀਤੀਆਂ ਅੱਜ?
ਇਹ ਹਾਂਜੀ, ਸਾਰੀਆਂ ਰੀਝਾਂ ਪੂਰੀਆਂ ਕੀਤੀਆਂ, ਹਾਂਜੀ।
ਠੀਕ ਹੈ।
ਦਾ ਵਿਆਹ ਹੋਇਆ ਅੱਜ, ਕਹਿੰਦੇ ਗੋਡੇ ਗੋਡੇ ਚਾਅ ਬਾਪੂ ਨੂੰ।
ਬਿਲਕੁਲ ਜੀ, ਅ, ਸਾਡੇ ਪੂਰੇ ਪਰਿਵਾਰ ਨੂੰ ਜੀ ਅੱਜ ਚਾਅ ਵੀ ਆ, ਖੁਸ਼ੀਆਂ ਵੀ ਆ ਤੇ ਅਸੀਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਵੀ ਅ, ਸਾਡੇ ਬੱਚਿਆਂ ਦੀ ਜੋੜੀ ਸੋਹਣੀ ਬਣੀ ਹੈ।
ਤਾਂ ਨੂੰਹ ਤੋਂ ਕਿੱਦਾਂ ਦੀ ਐਕਸਪੈਕਟੇਸ਼ਨਸ ਨੇ?
ਬਿਲਕੁਲ ਜੀ, ਖੁਸ਼ੀ ਆ ਜੀ, ਰੱਬ ਦਾ ਸ਼ੁਕਰ ਅਦਾ ਕਰਦੇ ਹਾਂ ਵੀ ਇਹ ਬੱਚੇ ਖੁਸ਼ ਰਹਿਣ।
ਘਰ 'ਚ ਦੋ ਦੋ ਓਲੰਪੀਅਨ ਹੋ ਗਏ ਹੁਣ।
ਬਿਲਕੁਲ ਜੀ, ਦੋ ਦੋ ਓਲੰਪੀਅਨ ਹੋ ਗਏ ਆ ਔਰ ਉਮੀਦ ਆ ਵੀ ਅਠਾਈ 'ਚ ਦੋ ਮੈਡਲ ਘਰ ਸਾਡੇ ਆਉਣਗੇ।
ਦੋ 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 ਆਇਆ ਕਰਦੇ ਹੁਣ।
ਬਿਲਕੁਲ
ਅੱਛਾ, ਪਰਿਵਾਰ ਦੇ ਵਿੱਚ ਕਿੰਨਾ ਕੁ ਚਾਅ ਸੀਗਾ ਇਸ ਵਿਆਹ ਨੂੰ ਲੈ ਕੇ, ਕਿਉਂਕਿ ਲਗਾਤਾਰ ਕਈ ਚੀਜ਼ਾਂ ਚੱਲ ਰਹੀਆਂ ਸੀਗੀਆਂ ਐਂਡ ਬੜੇ ਅ, ਮਤਲਬ ਇੱਕ ਕਹਿ ਲਓ ਕਿ ਲੋਕਾਂ ਦੇ ਵਿੱਚ ਨਾ ਹੁੰਦੇ ਹੋਏ ਬੜੇ ਘੱਟ ਤਰੀਕੇ ਦੇ ਨਾਲ ਵਿਆਹ ਹੋਇਆ।
ਬਿਲਕੁਲ ਜੀ, ਦਸ ਦਿਨ ਤੋਂ ਬਾਰਾਂ ਦਿਨ ਤੋਂ ਘਰ 'ਚ ਫੰਕਸ਼ਨ ਚੱਲ ਰਹੇ ਆ, ਅ, ਅਲੱਗ ਅਲੱਗ ਤਰ੍ਹਾਂ ਦੇ ਫੰਕਸ਼ਨ ਹੋਏ ਆ ਔਰ ਰ- ਰੀਤ ਰਿਵਾਜ਼ਾਂ ਨਾਲ ਹਰ ਅ, ਕੰਮ ਨੇਪਰੇ ਚੜ੍ਹਿਆ।
ਹੂੰ ਹੂੰ ਹੂੰ
ਅੱਜ ਜੋ ਆਖਰੀ ਅ, ਐਲਾਨ ਵਿੱਚ ਗਏ, ਬੜੇ ਸੁੱਖੇ ਹੁੰਦੇ ਹੋਏ ਆ।
ਹੂੰ
ਅਸੀਂ ਪਰਮਾਤਮਾ ਦਾ ਸ਼ੁਕਰ ਅਦਾ ਕਰਦੇ ਹਾਂ ਜੀ।
ਬੜੇ ਸਾਦੇ ਜਿਹੇ ਢੰਗ ਦੇ ਨਾਲ ਵਿਆਹ ਜਿਹੜਾ ਤੁਸੀਂ ਆਪਣੇ ਬੇਟੇ ਦਾ ਕਰ ਰਹੇ ਹੋ, ਇਹਦੇ ਪਿੱਛੇ ਕਾਰਨ ਸਭ ਤੋਂ ਵੱਡਾ ਕੀ ਹੈ?
ਅੱਛਾ ਪੂਰੀ
ਕਿ ਫੈਮਿਲੀ ਪਲੈਨਿੰਗ ਸੀ ਇਹ ਸਭ?
ਨਹੀਂ ਜੀ, ਬੱਚਿਆਂ ਦੇ ਆਪਸ ਵਿੱਚ ਪਹਿਲਾਂ ਦੋਸਤੀ ਸੀਗੀ, ਮੁੜ ਕੇ ਇਹਨਾਂ ਨੇ ਡਿਸੀਜ਼ਨ ਲਿਆ ਵਿਆਹ ਮੈਰਿਜ ਦਾ ਔਰ ਪੂਰੇ ਪਰਿਵਾਰ ਨੇ ਇਸ ਗੱਲ ਦੀ ਹਾਂ ਭਰੀ।
ਅੱਛਾ, ਹਾਕੀ ਟੀਮ ਵੀ ਆਈ ਹੈਗੀ ਹੈ ਪੂਰੀ ਅ, ਜਿਹੜੀ ਹੈਗੀ ਹੈ ਪੂਰੇ ਜਿਹੜੀ ਇੰਡੀਆ ਦੀ।
ਬਿਲਕੁਲ ਜੀ, ਹਾਕੀ ਦੇ ਟੋਟਲ ਪਲੇਅਰ ਆਏ ਆ ਔਰ ਉਹਨਾਂ ਦੇ ਜਨਰਲ ਸੈਕਟਰੀ, ਹੋਰ ਡਿਪਾਰਟਮੈਂਟ ਦੇ ਜੋ ਉਹਨਾਂ ਦੇ ਹਾਕੀ ਦੇ ਅ, ਕਮੇਟੀ ਦੇ ਮੈਂਬਰ ਆ, ਸਾਰੇ ਪਹੁੰਚੇ ਜੀ।